ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਨੇ ਫੂਡ ਸੇਫਟੀ ਵਿਭਾਗ ਨਾਲ ਮੀਟਿੰਗ ਕੀਤੀ ਅਤੇ ਹਿਦਾਇਤਾਂ ਜਾਰੀ ਕਰਦਿਆਂ ਹੋਇਆਂ ਉਹਨਾਂ ਨੇ ਆਖਿਆ ਕਿ ਮਿਲਾਵਟਖੋਰਾਂ ਦੇ ਖਿਲਾਫ ਕੀਤੀ ਜਾਵੇ ਕਾਰਵਾਈ। ਸਿਵਲ ਸਰਜਨ ਅੰਮ੍ਰਿਤਸਰ ਨੇ ਫੂਡ ਸੇਫਟੀ ਵਿਭਾਗ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ Fastway ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਸ਼ਹਿਰ ਦੇ ਪੰਜਾਂ ਜ਼ੋਨਾਂ ਵਿੱਚ ਫੂਡ ਸੇਫਟੀ ਵਿਭਾਗ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਦਿਹਾਤੀ ਏਰੀਆ ਵਿੱਚ ਵੀ ਖਾਣ ਪੀਣ ਵਾਲੀਆਂ ਵਸਤੂਆਂ ਵੇਚਣ ਵਾਲੇ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੋ ਵੀ ਮਿਲਾਵਟਖੋਰੀ ਕਰੇਗਾ, ਉਸ ਦੇ ਖਿਲਾਫ ਕੜੀ ਕਾਰਵਾਈ ਕੀਤੀ ਜਾਵੇਗੀ।
ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਅਤੇ ਮਿਲਾਵਟਖੋਰਾਂ ਵੱਲੋਂ ਮਿਲਾਵਟਖੋਰੀ ਵੀ ਕੀਤੀ ਜਾ ਰਹੀ ਹੈ ਅਤੇ ਇਸ ਮੌਕੇ Amritsar Fastway khabarnama ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨਗੇ ਅੰਮ੍ਰਿਤਸਰ ਦੇ ਸਿਵਲ ਸਰਜਨ ਧਵਨ ਸਾਹਿਬ। ਗੱਲਬਾਤ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਕਿ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਜੀ ਤੇ ਮਿਲਾਵਟਖੋਰ ਵੱਲੋਂ ਮਿਲਾਵਟ ਵੀ ਜ਼ੋਰਾਂ ਸ਼ੋਰਾਂ ਨਾਲ ਹੋਣੀ ਸ਼ੁਰੂ ਹੋ ਜਾਂਦੀ ਹੈ, ਤੇ ਤੁਹਾਡੇ ਵੱਲੋਂ ਹੁਣ ਕੀ ਕੀ ਇੰਤਜ਼ਾਮ ਕੀਤੇ ਜਾ ਰਹੇ ਵੀ ਜਿਹੜੇ ਲੋਕ ਮਿਲਾਵਟਖੋਰ ਨਾ ਕਰ ਸਕਣ, ਤੇ ਕੀ ਉਹਨਾਂ ਵਾਸਤੇ ਇੰਤਜ਼ਾਮ ਜੀ ਕੀਤੇ ਜਾ ਰਹੇ ਜੀ?
ਮੈਂ ਡਾਕਟਰ ਸਵਰਨਜੀਤ ਧਵਨ, ਸਿਵਲ ਸਰਜਨ ਅੰਮ੍ਰਿਤਸਰ, ਸਾਰਿਆਂ ਨੂੰ ਨਮਸਕਾਰ ਕਰਦਾ। ਜਿਵੇਂ ਤੁਸੀਂ ਕਿਹਾ ਹੈ ਵੀ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਮਿਲਾਵਟਖੋਰੀ ਵੀ ਜ਼ੋਰਾਂ 'ਤੇ ਚੱਲ ਰਹੀ ਆ। ਦੇਖੋ, ਇੰਝ ਆ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤਿਉਹਾਰਾਂ ਦੇ ਸੀਜ਼ਨ 'ਚ ਅਸੀਂ ਮਿਲਾਵਟਖੋਰਾਂ 'ਤੇ ਸਖਤੀ ਨਾਲ ਨੱਥ ਪਾਵਾਂਗੇ, ਕਿਉਂਕਿ ਹਰ ਵਾਰੀ ਵੀ ਜਿਹੜੇ ਮਿਲਾਵਟਖੋਰ ਨੇ ਉਹ ਜ਼ਿਆਦਾਤਰ, ਕਿਉਂਕਿ ਮਿਠਾਈਆਂ ਹੈ, ਤਿਉਹਾਰਾਂ 'ਚ ਲੋਕਾਂ ਨੇ ਖੁਸ਼ੀਆਂ ਮਨਾਉਣੀਆਂ, ਮਿਠਾਈਆਂ ਖਾਣੀਆਂ ਵੀ ਆ, ਵੰਡਣੀਆਂ ਵੀ ਆ, ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ ਮਿਠਾਈਆਂ ਦਾ ਆਦਾਨ ਪ੍ਰਦਾਨ ਕਰਦੇ ਆ, ਉਹਨਾਂ ਦੀ ਵਰਤੋਂ ਕਰਦੇ ਆ। ਅਤੇ ਜ਼ਿਆਦਾਤਰ ਜੋ ਪਹਿਲਾਂ ਵੀ ਵੇਖਣ 'ਚ ਆਇਆ ਹੈ ਵੀ ਮਿਲਕ ਐਂਡ ਮਿਲਕ ਪ੍ਰੋਡਕਟਸ ਜਿਹੜੇ ਹੁੰਦੇ ਆ ਨਾ, ਵੀ ਕੋਈ ਨਕਲੀ ਖੋਇਆ ਹੈ, ਨਕਲੀ ਪਨੀਰ ਆ, ਨਕਲੀ ਦੁੱਧ ਦਹੀਂ ਆ, ਇਹੋ ਜਿਹੀਆਂ ਚੀਜ਼ਾਂ 'ਚ ਜ਼ਿਆਦਾ ਮਿਲਾਵਟ ਚੱਲਦੀ ਆ ਅਤੇ ਉਹ ਮਠਿਆਈਆਂ 'ਚ ਵੀ ਇਹੋ ਜਿਹੀਆਂ ਚੀਜ਼ਾਂ ਦੀ ਵਰਤੋਂ ਕਰਦੇ ਆ। ਸਾਡਾ ਜਿਹੜਾ ਫੂਡ ਸੇਫਟੀ ਵਿਭਾਗ ਆ, ਉਹ ਪੂਰੀ ਤਰ੍ਹਾਂ ਸਤਰਕ ਆ। ਸਾਡੇ assistant commissioner food safety Shri Rajinder ji, ਉਹਨਾਂ ਦੇ ਨਾਲ ਸਾਡੇ food safety officer madam Rajni Aman ji and ਹੋਰ ਸਾਡੇ ਸਤਨਾਮ ਜੀ, ਇਹ ਫੂਡ ਸੇਫਟੀ ਅਫਸਰ ਨੇ ਐਂਡ ਇਹ ਬਿਲਕੁਲ ਸੀਜ਼ਨਡ ਜਿਵੇਂ ਫੂਡ ਸੇਫਟੀ ਅਫਸਰ ਹੈਗੇ ਆ। ਅਸਿਸਟੈਂਟ ਕਮਿਸ਼ਨਰ ਰਜਿੰਦਰ ਜੀ ਕਾਫੀ ਸਮੇਂ ਤੋਂ ਸੇਵਾ ਨਿਭਾ ਰਹੇ ਆ ਐਂਡ ਬਹੁਤ ਹੀ ਮਤਲਬ ਵਧੀਆ ਕੰਮ ਕਰ ਰਹੇ ਆ। ਪਰਸੋਂ ਬੁਲਾ ਕੇ ਸਪੈਸ਼ਲ ਇਹ ਡਾਇਰੈਕਸ਼ਨ ਦਿੱਤੀਆਂ ਵੀ we must have a meeting with all the vendors. ਮਤਲਬ ਮੀਟਿੰਗ ਦਾ ਮਤਲਬ ਇਹ ਨਹੀਂ ਗਾ ਵੀ ਅਸੀਂ ਕੋਈ ਕਿਸੇ ਨੂੰ ਡਰਾ ਧਮਕਾ ਰਹੇ ਹਾਂ ਜਾਂ ਕੁਛ ਹੋਰ ਕਹਿ ਰਹੇ ਹਾਂ ਗੱਲ। ਬਿਲਕੁਲ we want to just give a clear message to all the vendors, ਸਾਰੇ ਜਿਹੜੇ ਸਾਡੇ ਦੁਕਾਨਦਾਰ ਭਰਾ ਨੇ ਜਾਂ ਜਿਹੜੇ ਵੀ ਇਸ ਮਠਿਆਈਆਂ ਦੇ ਕਾਰੋਬਾਰ 'ਚ ਨੇ, ਵੱਡੀਆਂ ਵੱਡੀਆਂ ਮਠਿਆਈਆਂ ਦੀਆਂ ਸ਼ੋਪਸ ਨੇ ਜਾਂ ਈਵਨ ਛੋਟੇ ਤੋਂ ਲੈ ਕੇ ਵੱਡੀਆਂ ਤੱਕ, ਹਰ ਨੇ ਆਪਣਾ ਬਿਜ਼ਨਸ ਕਰਨਾ। ਅਸੀਂ ਕਿਸੇ ਦੇ ਕੰਮਕਾਜ 'ਚ ਕੋਈ ਰੁਕਾਵਟ ਨਹੀਂ ਪਾ ਰਹੇ, ਲੇਕਿਨ ਅਗਰ ਕੋਈ ਵੀ ਮਿਲਾਵਟ ਕਰਦਾ ਫੜਿਆ ਜਾਏਗਾ ਤੇ ਉਹਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ, ਸਖਤ ਤੋਂ ਸਖਤ ਕਾਰਵਾਈ ਹੋਏਗੀ। ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਨੇ, ਸਾਡੇ ਮਾਨਯੋਗ ਸਿਹਤ ਮੰਤਰੀ ਜੀ ਜੋ ਕਿ ਖੁਦ ਡਾਕਟਰ ਨੇ, ਐਂਡ ਉਹਨਾਂ ਨੇ ਬਿਲਕੁਲ ਜ਼ੀਰੋ ਕੰਪਰੋਮਾਈਜ਼ ਕੀਤਾ ਹੋਇਆ ਵੀ ਮਿਲਾਵਟਖੋਰਾਂ ਨੂੰ ਨਹੀਂ ਬਖਸ਼ਣਾ। ਐਂਡ ਸੌਰੀ, ਤੁਹਾਡੀ ਗੱਲ ਕੱਟੀ ਗਈ ਹੈ। ਐਂਡ ਉਹਦੇ ਲਈ ਮੈਂ ਆਪਣੀ ਫੂਡ ਸੇਫਟੀ ਟੀਮ ਨੂੰ ਮੈਸੇਜ ਦਿੱਤਾ ਹੈ ਵੀ ਜਲਦੀ ਤੋਂ ਜਲਦੀ ਇੱਕ ਮੀਟਿੰਗ ਬੁਲਾਈ ਜਾਵੇ, ਐਂਡ ਹੋਪਫੁਲੀ ਕੱਲ੍ਹ ਮੰਗਲਵਾਰ ਜਾਂ ਪਰਸੋਂ ਬੁੱਧਵਾਰ ਸਾਰਿਆਂ ਨਾਲ ਇੱਕ ਪੋਜ਼ੀਟਿਵ ਤਰੀਕੇ ਨਾਲ ਇੱਕ ਮੀਟਿੰਗ ਕੀਤੀ ਜਾਏਗੀ, ਐਂਡ ਜੋ ਸਿਹਤ ਵਿਭਾਗ ਦੀਆਂ ਹਦਾਇਤਾਂ ਹੈ, ਜੋ ਫੂਡ ਸੇਫਟੀ ਦੇ ਨਿਯਮ ਨੇ, ਉਹਨਾਂ ਨਾਲ ਸਾਂਝੇ ਕੀਤੇ ਜਾਣਗੇ ਤਾਂ ਕਿ ਤਿਉਹਾਰਾਂ ਦੇ ਸੀਜ਼ਨ 'ਚ ਲੋਕਾਂ ਨੂੰ ਸਾਫ਼ ਸੁਥਰਾ ਅਤੇ ਅੱਛਾ ਖਾਣ ਦਾ ਸਮਾਨ ਮਿਲ ਸਕੇ।
ਡਾਕਟਰ ਸਾਹਿਬ, ਗੱਲ ਕੀਤੀ ਜਾਵੇ ਜਿਹੜੀ ਫੂਡ ਸੇਫਟੀ ਵਿਭਾਗ ਤੁਹਾਡਾ ਹੈਗਾ, ਉਹਦੇ ਕੋਲ ਜਿਹੜੀਆਂ ਹੁਣ ਟੀਮਾਂ, ਉਹਨਾਂ ਦੇ ਕੋਈ ਵਾਧਾ ਵੀ ਕੀਤਾ ਗਿਆ? ਕਿਉਂਕਿ ਤਿਉਹਾਰਾਂ ਦੇ ਦਿਨ ਆ, ਕਿਉਂਕਿ ਜੇ ਇੱਕ ਟੀਮ ਹੀ ਇੱਕ ਪਾਸੇ ਚੱਲ ਗਈ ਤਾਂ ਫਿਰ ਤਾਂ ਬਾਕੀ ਕੰਮ ਤੇ ਰਹਿ ਜਾਊਗਾ। ਕੋਈ ਟੀਮਾਂ 'ਚ ਵਾਧਾ ਵੀ ਕੀਤਾ ਗਿਆ, ਆਉਣ ਵਾਲੇ ਦਿਨਾਂ 'ਚ ਕੀਤਾ ਵੀ ਜਾਏਗਾ ਜਾਂ ਕੋਈ?
ਦੇਖੋ, ਸਾਡੇ ਕੋਲ ਪੰਜ ਅੰਮ੍ਰਿਤਸਰ ਦੇ ਜ਼ੋਨ ਨੇ, ਸਾਰਾ ਜ਼ਿਲ੍ਹਾ ਜਿਹੜਾ ਪੰਜ ਹਿੱਸਿਆਂ 'ਚ ਵੰਡਿਆ ਗਿਆ ਹੈ। ਉਹਦੇ ਉੱਪਰ ਸਾਡੇ ਹੋਰ ਅਸਿਸਟੈਂਟ ਕਮਿਸ਼ਨਰ ਨੇ, ਨਾਲ ਮੈਂ ਅਤੇ ਮੇਰੀ ਟੀਮ ਆ। ਐਂਡ ਅਗਰ ਜ਼ਰੂਰਤ ਪਏਗੀ, ਕਈ ਵਾਰੀ ਜਿਹੜਾ ਪੰਜਾਬ ਸਰਕਾਰ ਦੀਆਂ ਪੋਲਿਸੀਜ਼ ਹੁੰਦੀਆਂ ਵੀ ਕੁਛ ਨਾ ਕੁਛ ਬਾਹਰਲੇ ਜ਼ਿਲ੍ਹਿਆਂ 'ਚੋਂ ਵੀ ਵਾਰੀ ਵਾਰੀ ਸਿਰ ਇੰਟਰ ਡਿਸਟ੍ਰਿਕਟ ਥੋੜ੍ਹੀਆਂ ਟੀਮਾਂ 'ਚ ਵਾਧਾ ਕਰਕੇ ਅਤੇ ਸਪੈਸ਼ਲ ਜਿਵੇਂ ਫਲਾਇੰਗ ਸਕੁਐਡ ਟੀਮਸ ਬਣਾਈਆਂ ਜਾਂਦੀਆਂ ਐਂਡ ਮਾਰਨਿੰਗ ਈਵਨਿੰਗ ਨਾਕੇ ਲਗਾਏ ਜਾਂਦੇ ਆ। ਪਿਛਲੇ ਸਾਲ ਵੀ ਤੁਸੀਂ ਦੇਖਿਆ ਹੋਣਾ ਵੀ ਇੱਕ ਬੱਸ 'ਚੋਂ ਕੁਇੰਟਲਾਂ ਦੇ ਹਿਸਾਬ ਨਾਲ ਨਕਲੀ ਖੋਇਆ ਮਿਲਿਆ ਹੈ। ਸੋ ਪੰਜਾਬ ਦੇ ਬਾਹਰੋਂ ਬੜੀਆਂ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ, ਕੋਈ ਨੇੜੇ ਦੇ ਜਿਹੜੇ ਸਾਡੇ ਰਾਜ ਨੇ, ਕੋਈ ਯੂਪੀ, ਬਿਹਾਰ, ਹਰਿਆਣਾ, ਇੱਧਰੋਂ ਵੀ ਨਕਲੀ ਖੋਆ ਬਣ ਕੇ ਆਉਂਦਾ ਤੋ ਲੇਕਿਨ ਕਿਸੇ ਵੀ ਕਿਸਮ ਦਾ ਇਹੋ ਜਿਹਾ ਕੰਮ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜ਼ਰੂਰਤ ਦੇ ਮੁਤਾਬਕ we can involve our say ਜਿਹੜੇ ਨੇੜੇ ਦੇ ਡਿਸਟ੍ਰਿਕਟ ਨੇ, ਤਰਨ ਤਾਰਨ ਆ, ਕਪੂਰਥਲਾ, ਗੁਰਦਾਸਪੁਰ ਹੈ, ਜ਼ਰੂਰਤ ਪਏਗੀ ਤਾਂ ਉੱਥੋਂ ਦੀਆਂ ਟੀਮਾਂ ਨੂੰ ਵੀ ਕੁਛ ਦਿਨ ਬੁਲਾ ਕੇ ਅਤੇ ਕਾਰਵਾਈ ਕੀਤੀ ਜਾ ਸਕਦੀ ਹੈ, ਜਾਂ ਅਸੀਂ ਵੀ ਉੱਥੇ ਜਾ ਕੇ, because we are working for whole of the Punjab. ਜੋ ਮੇਰੀ ਸੋਚ ਆ ਵੀ ਅਸੀਂ ਸਾਰੇ ਪੰਜਾਬ ਲਈ ਕੰਮ ਕਰ ਰਹੇ ਹਾਂ ਐਂਡ ਪੰਜਾਬ ਨੂੰ ਸਾਫ਼ ਸੁਥਰਾ ਵਧੀਆ ਮਾਹੌਲ ਅਤੇ ਖਾਣਾ ਪੀਣਾ ਜਿਹੜਾ ਉਹ ਦੇਣਾ, ਅਤੇ ਜੇ ਲੋੜ ਪਏਗੀ ਤਾਂ ਬਿਲਕੁਲ ਟੀਮਾਂ 'ਚ ਵਾਧਾ ਕਰਾਂਗੇ।
ਡਾਕਟਰ ਸਾਹਿਬ, ਗੱਲ ਕੀਤੀ ਜਾਵੇ ਜਿਹੜਾ ਹੁਣ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ, ਇਹ ਕਿਸੇ ਸ਼ਹਿਰ ਦੇ ਅੰਦਰ ਅੰਦਰ ਕਿ ਜਾਂ ਦਿਹਾਤੀ ਏਰੀਆ ਦੇ ਵਿੱਚ? ਕਿਉਂਕਿ ਦਿਹਾਤੀ ਏਰੀਏ 'ਚ ਵੀ ਕਾਫੀ ਦੁਕਾਨਾਂ ਛੋਟੀਆਂ ਚੱਲਦੀਆਂ, ਤੋ ਖਾਸ ਕਰਕੇ ਦਿਹਾਤੀ ਏਰੀਏ 'ਚ ਕੁਝ ਜ਼ਿਆਦਾ ਮਿਲਾਵਟ ਦਾ ਚਾਂਸ ਹੈਗੇ, ਵੀ ਦਿਹਾਤੀ ਏਰੀਆ ਵੀ ਚੈੱਕ ਕੀਤੇ ਜਾਣਗੇ ਜਾਂ ਸ਼ਹਿਰ ਦੇ ਹੀ ਸਿਰਫ ਚੈੱਕ ਕੀਤੇ ਜਾਣੇ ਜੀ?
ਨਹੀਂ ਜੀ ਨਹੀਂ, ਬਿਲਕੁਲ, ਮੈਂ ਜਿਵੇਂ ਅੱਗੇ ਬੇਨਤੀ ਕਰ ਚੁੱਕਾ ਕਿ ਪੰਜ ਜਿਹੜੇ ਸਾਡੇ ਫੂਡ ਸੇਫਟੀ ਅਫੀਸਰ ਨੇ, ਉਹਨਾਂ ਨੂੰ ਇਲਾਕੇ ਡਿਵਾਈਡ ਕੀਤੇ, ਉਹ ਸਾਰੇ ਜ਼ਿਲ੍ਹਾ ਹੈ, ਉਹਦੇ 'ਚ ਸਾਡਾ ਸ਼ਹਿਰੀ ਅਤੇ ਦਿਹਾਤੀ ਖੇਤਰ ਸਾਰੇ ਆਉਂਦੇ ਆ। ਜਿਹੜੇ ਸਾਡੀਆਂ ਸਬ ਡਿਵੀਜ਼ਨ ਅਜਨਾਲਾ ਹੈ, ਬਾਬਾ ਬਕਾਲਾ ਹੈ, ਉਹਨਾਂ ਦੇ ਅੰਡਰ ਸਾਰਾ ਹੋਰ ਮਜੀਠਾ ਏਰੀਆ ਹੈ, ਇੱਧਰੋਂ ਰਈਆ, ਬਿਆਸ, ਸਾਰਾ ਸਾਰਾ ਅੰਮ੍ਰਿਤਸਰ ਜ਼ਿਲ੍ਹਾ ਪ੍ਰੋਪਰ ਜਿਹੜੀਆਂ ਬਾਊਂਡਰੀਜ਼ ਨੇ ਅੰਮ੍ਰਿਤਸਰ ਡਿਸਟ੍ਰਿਕਟ ਦੀਆਂ, ਅਤੇ ਉੱਥੇ ਸਾਡੀਆਂ ਟੀਮਾਂ ਜਾਣਗੀਆਂ। ਦਿਹਾਤੀ ਖੇਤਰਾਂ 'ਚ ਹਾਂ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇੱਥੇ ਚੈਕਿੰਗ ਘੱਟ ਹੈ। ਅਸੀਂ ਦਿਹਾਤੀ ਖੇਤਰਾਂ 'ਚ ਵੀ ਜਿਹੜੇ ਰਿਮੋਟ ਏਰੀਆਜ਼ ਵੀ ਹੈ ਵਿੱਚ ਹੈਗੇ ਆ, ਵੀ ਕੋਈ ਇਹੋ ਜਿਹਾ ਖਾਸ ਕਰਕੇ ਮਿਲਕ ਐਂਡ ਮਿਲਕ ਪ੍ਰੋਡਕਟ ਜਿਹੜਾ ਕੋਈ ਆਰਟੀਫਿਸ਼ੀਅਲ ਜਾਂ ਇਹੋ ਜਿਹਾ ਦੁੱਧ ਜਿਹੜਾ ਹੈਗਾ, ਉਹ ਬਿਲਕੁਲ ਸਖਤੀ ਕਰਾਂਗੇ। ਜਿਹੜੇ ਈਵਨ ਵੈਂਡਰਸ ਕੋਈ ਦੁੱਧ ਹੀ ਸਵੇਰੇ ਹਨੇਰੇ ਸਵੇਰੇ ਦੁੱਧ ਲੈ ਕੇ ਆਉਂਦੇ ਆ, ਉਹਨਾਂ ਦੀ ਵੀ ਰੈਂਡਮ ਚੈਕਿੰਗ ਹੋਏਗੀ and we won't tolerate anything like ਵੀ ਜਿਹਦੇ ਨਾਲ ਕੋਈ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਸਕੇ।
ਡਾਕਟਰ ਸਾਹਿਬ, ਲਾਸਟ ਸਵਾਲ ਹੈਗਾ ਵੀ ਦੁਕਾਨਦਾਰਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋਵੇ ਕਿ ਕਿਉਂ ਦੁਕਾਨਦਾਰ ਮੇਨ ਕੰਮ ਦੁਕਾਨਦਾਰ ਦਾ ਹੀ ਹੈ, ਜੇ ਸਮਾਨ ਸਹੀ ਵੇਚੋਗੇ ਤਾਂ ਗਾਹਕ ਵੀ ਸਹੀ ਆ ਜਾਏਗਾ। ਦੁਕਾਨਦਾਰਾਂ ਨੂੰ ਕੀ ਅਪੀਲ ਕਰਨਾ ਤੇ ਜਿਹੜੇ ਗ੍ਰਾਹਕ ਸਮਾਨ ਖਰੀਦਣ ਵਾਲੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਉਹਨਾਂ ਨੂੰ?
ਦੇਖੋ ਜੀ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਡੇ ਮਾਨਯੋਗ ਡੀ ਸੀ ਸਾਹਿਬ ਵੀ ਬੜਾ ਅੱਛਾ ਕੰਮ ਕਰਦੇ ਆ, ਉਹਨਾਂ ਵੱਲੋਂ ਵੀ ਸਾਨੂੰ ਹਦਾਇਤਾਂ ਹੈ, ਮਾਨਯੋਗ ਸਿਹਤ ਮੰਤਰੀ ਜੀ ਵੱਲੋਂ ਵੀ ਹਦਾਇਤਾਂ ਹੈ, ਅਤੇ ਮੈਂ ਆਪਣਾ ਜਿਹੜਾ ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਸਾਰੇ ਦੁਕਾਨਦਾਰਾਂ ਨੂੰ ਬਿਲਕੁਲ ਇਹ ਬੇਨਤੀ ਕਰਨਾ ਚਾਹਾਂਗਾ ਕਿ ਉਹ ਸਾਫ ਸੁਥਰਾ ਬਿਲਕੁਲ ਸਵੱਛ ਸਮਾਨ ਵੇਚਣ। ਦੋ ਤਿੰਨ ਪੈਸੇ ਵੱਧ ਕਮਾਣੇ ਜਿਹੜੇ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਾ ਹੈ, ਉਹ ਬਿਲਕੁਲ ਪਾਪ ਆ ਐਂਡ ਕੰਮ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਨਾ ਚਾਹੀਦਾ ਹੈ। ਕਾਨੂੰਨ ਦੀ ਉਲੰਘਣਾ ਕਰਨ ਵਾਲੇ ਨੂੰ ਬਿਲਕੁਲ ਕਿਸੇ ਵੀ ਕੀਮਤ 'ਤੇ ਨਹੀਂ ਬਖਸ਼ਿਆ ਜਾਏਗਾ। ਇਹ ਮੇਰੀ ਇੱਕ ਪਿਆਰ ਭਰੀ ਅਪੀਲ ਆ ਐਂਡ ਇਹਦੇ 'ਤੇ ਅਗਰ ਸਾਰੇ ਰਲ ਮਿਲ ਕੇ ਆਪਾਂ ਕੰਮ ਕਰੀਏ, ਲੋਕਾਂ ਨੂੰ ਸਾਫ ਸੁਥਰਾ ਵਧੀਆ ਖਾਣ ਪੀਣ ਦਈਏ, ਕਿਉਂਕਿ ਉਹ ਚੀਜ਼ਾਂ ਡਾਇਰੈਕਟਲੀ ਇਨਡਾਇਰੈਕਟਲੀ ਸਾਡੇ ਰਿਸ਼ਤੇਦਾਰ, ਭੈਣ ਭਰਾ, ਦੋਸਤ ਮਿੱਤਰ ਉਹਨਾਂ ਨੂੰ ਵੀ ਮਿਲਣੀਆਂ। So it's like a chain process. ਅਸੀਂ ਮਾੜਾ ਵੇਚਾਂਗੇ ਤਾਂ ਸਾਨੂੰ ਵੀ ਨੈਚੁਰਲੀ ਉਹ ਮਾੜਾ ਹੀ ਅੰਜਾਮ ਭੁਗਤਣਾ ਪਏਗਾ। ਕਿਸੇ ਦੀ ਵੀ ਸਿਹਤ ਨਾਲ ਖਿਲਵਾੜ ਕਰਨਾ ਜਿਹੜਾ ਹੈ ਉਹ ਪਾਪ ਆ ਐਂਡ ਇਹੋ ਜਿਹਾ ਕੰਮ ਨਾ ਕਰੀਏ। ਸਾਫ ਸੁਥਰਾ ਵਧੀਆ ਆਪਣੇ ਪੈਸੇ ਦੀ ਖਾਤਰ ਜਿਹੜਾ ਇਹ ਲਾਲਚ ਬਿਲਕੁਲ ਨਾ ਕਰੀਏ, ਵਧੀਆ ਸਾਫ ਸੁਥਰਾ ਜਿਹੜਾ ਸਮਾਨ ਵੇਚੀਏ ਤਾਂ ਕਿ ਲੋਕ ਖੁਸ਼ਹਾਲ ਰਹਿਣ, ਉਹਨਾਂ ਦੀਆਂ ਖੁਸ਼ੀਆਂ 'ਚ ਆਪਾਂ ਵਾਧਾ ਕਰੀਏ, ਰਲ ਮਿਲ ਕੇ ਖੁਸ਼ੀਆਂ ਵਾਲੇ ਤਿਉਹਾਰ ਮਨਾਈਏ।
ਜੀ ਬਿਲਕੁਲ, ਸਾਡੇ ਨਾਲ ਮੌਜੂਦ ਸਨ ਡਾਕਟਰ ਧਵਨ, ਸਿਵਲ ਸਰਜਨ ਅੰਮ੍ਰਿਤਸਰ, ਜਿਨ੍ਹਾਂ ਨੇ ਸਮੂਹ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਉਹ ਸਾਫ਼ ਸੁਥਰਾ ਸਮਾਨ ਬਣਾਉਣ ਤਾਂ ਜੋ ਜਿਹੜੇ ਗ੍ਰਾਹਕ ਹੈ ਉਹ ਆਪਣਾ ਸਮਾਨ ਖਰੀਦ ਕੇ ਆਪਣੀ ਖੁਸ਼ੀਆਂ ਤੁਹਾਡੇ ਨਾਲ ਸਾਂਝੀਆਂ ਕਰ ਸਕਣ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਨਾਲ ਰਕੇਸ਼ ਕੁਮਾਰ।